ਸਾਰੇ ਭਾਰਤੀਆਂ ਨੂੰ ਡਿਪੋਰਟ ਕੀਤਾ ਜਾਵੇ, ਅਮਰੀਕਾ ਸਿਆਸਤਦਾਨ ਦੇ ਬਿਆਨ ਨੇ ਮਚਾਈ ਹਲਚਲ। ਦੱਸ ਦਈਏ ਕਿ ਇੱਕ ਅਮਰੀਕੀ ਸਥਾਨਕ ਸਿਆਸਤਦਾਨ ਵੱਲੋਂ ਭਾਰਤੀਆਂ ਦੇ ਖਿਲਾਫ ਕੀਤੇ ਗਏ ਵਿਵਾਦ ਬਿਆਨ ਨੇ ਅਮਰੀਕਾ ਭਰ ਵਿੱਚ ਭਾਰਤੀ ਭਾਈਚਾਰੇ ਵਿੱਚ ਗੁੱਸਾ ਪੈਦਾ ਕਰ ਦਿੱਤਾ ਹੈ। ਦੱਸ ਦਈਏ ਕਿ ਕਨੈਕਟੀਕਟ ਰਾਜ ਦੇ ਸਿਟੀ ਕੌਂਸਲਰ ਮੈਂਬਰ ਚੌਕਸਨ ਨੋਵੀਨ ਨੇ ਸੋਸ਼ਲ ਮੀਡੀਆ ਤੇ ਭਾਰਤੀ ਨੂੰ ਸਮੂਹ ਡਿਪੋਰਟ ਦੀ ਮੰਗ ਕੀਤੀ ਹੈ। ਇਸ ਦੀ ਟਿੱਪਣੀ ਉਹਨਾਂ ਨੇ ਕੀਤੀ ਹੈ, ਜਿਸ ਵਿੱਚ ਉਸ ਨੇ ਦੇਸ਼ ਲਈ ਕਿਹਾ ਕਿ ਭਾਰਤੀ ਲੋਕ ਅਮਰੀਕਾ ਦੇ ਸਥਾਨਾਂ ਦਾ ਗਲਤ ਫਾਇਦਾ ਚੱਕ ਰਹੇ ਹਨ। ਉਸਨੇ ਕਿ ਇੱਥੋਂ ਤੱਕ ਕਿਹਾ ਕਿ ਕੋਈ ਵੀ ਭਾਰਤੀ ਅਜਿਹਾ ਨਹੀਂ ਜੋ ਅਮਰੀਕਾ ਦੀ ਪਰਵਾਹ ਕਰਦਾ ਹੋਵੇ ਅਤੇ ਲੋਕ ਸਿਰਫ ਆਪਣੇ ਹਿੱਤ ਲਈ ਇੱਥੇ ਆਉਂਦੇ ਨੇ। ਤੇ ਇਸ ਦੇ ਨਾਲ ਹੀ ਇਹ ਟਿੱਪਣੀਆਂ ਬਾਅਦ ਵਿੱਚ ਸਿਟੀ ਕੌਂਸਲ ਦੇ ਨੋਵੀਨ ਦੀ ਸਖਤ ਨਿੰਦਾ ਕਰਦੇ ਹੋਏ ਉਹਨਾਂ ਨੂੰ ਕੌਂਸਲ ਦੀਆਂ ਕਈ ਜ਼ਿੰਮੇਵਾਰੀਆਂ ਤੋਂ ਹਟਾ ਦਿੱਤਾ ਗਿਆ। ਹੁਣ ਉਹਨਾਂ ਨੂੰ ਕੋਈ ਵੀ ਸਰਵਿਸ ਟਿੱਪਣੀਆਂ ਕਰਨ ਤੋਂ ਪਹਿਲਾਂ ਇਜਾਜ਼ਤ ਲੈਣੀ ਪਵੇਗੀ। ਇਸ ਦੇ ਨਾਲ ਹੀ ਨੋਵਰਿਨ ਨੇ ਬਾਅਦ ਵਿੱਚ ਸਪਸ਼ਟੀਕਰਨ ਦਿੱਤਾ ਹੈ ਕਿ ਦਿੰਦੇ ਹੋਏ ਕਿਹਾ ਕਿ ਉਸ ਨੇ ਨਿੰਦਾ ਸਾਰੇ ਭਾਰਤੀ ਅਮਰੀਕਾ ਵਿਰੁੱਧ ਨਹੀਂ ਸੀ, ਪਰ ਕੁਝ ਵਿਸ਼ੇਸ਼ ਹਿੰਦੂ ਸਮੂਹ ਵਿਰੁੱਧ ਸੀ ਜੋ ਕਿ ਉਹਨਾਂ ਦੇ ਮੁਤਾਬਿਕ ਅਮਰੀਕਾ ਦੀ ਨੀਤੀ ਨੂੰ ਨੁਕਸਾਨ ਪਹੁੰਚਾ ਰਹੇ ਨੇ। ਫਿਰ ਵੀ ਭਾਰਤ ਅਮਰੀਕਾ ਭਾਈਚਾਰੇ ਅਤੇ ਹੋਰ ਹੱਕ ਗਰੁੱਪਾਂ ਵਿੱਚੋਂ ਉਸ ਦੇ ਬਿਆਨਾਂ ਨੂੰ ਭਾਰੀ ਨਿੰਦਾ ਕੀਤੀ ਗਈ ਹੈ ਅਤੇ ਕਈ ਸੰਗਠਨਾਂ ਨੇ ਉਸ ਦੀ ਕੌਂਸਲ ਮੈਂਬਰ ਵਜੋਂ ਵੀ ਬਰਖਾਸਤੀ ਦੀ ਮੰਗ ਕੀਤੀ ਹੈ। ਇਹ ਮਾਮਲਾ ਹੁਣ ਸਿਰਫ ਇੱਕ ਸਥਾਨਕ ਵਿਵਾਦ ਨਹੀਂ ਰਹਿ ਗਿਆ, ਇਹ ਸਗੋਂ ਕਿ ਇਹ ਅਮਰੀਕਾ ਭਰ ਵਿੱਚ ਭਾਰਤੀ ਭਾਈਚਾਰੇ ਦੀ ਸੁਰੱਖਿਆ ਅਤੇ ਸਨਮਾਨ ਨੂੰ ਲੈ ਕੇ ਵੀ ਚਿੰਤਾ ਦਾ ਮਾਮਲਾ ਬਣ ਚੁੱਕਿਆ ਹੈ।